ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਤੁਹਾਡੇ ਲਈ ਉਹ ਭਰਾ ਲੈ ਕੇ ਆਏ ਆ ਜਿਹੜਾ ਸਕੂਲਾਂ ਦੇ ਵਿੱਚ ਕਮਾਲ ਦੇ ਪ੍ਰੋਡਕਟ ਲਾਉਂਦਾ। ਕੋਈ ਵੀ ਪਲੇਵੇ ਸਟੇਸ਼ਨ ਬਣਾਉਣਾ, ਕੋਈ ਵੀ ਤੁਸੀਂ ਸਲਾਈਡਰ ਲਾਉਣਾ, ਕਿਸੇ ਵੀ ਤਰ੍ਹਾਂ ਦਾ ਜੇ ਕਹਿ ਦਈਏ ਪਲਾਸਟਿਕ ਦਾ ਬੱਚਿਆਂ ਵਾਲਾ ਖੇਡਣ ਵਾਲਾ ਮਟੀਰੀਅਲ ਲਾਉਣਾ, ਤਾਂ ਇਹ ਵੀਰ ਨੂੰ ਯਾਦ ਕਰ ਲਿਓ। ਤੇ ਅੱਜ ਆਪਾਂ ਸਕੂਲ ਦੇ ਵਿੱਚ ਪਹੁੰਚੇ ਜਿੱਥੇ ਵੀਰ ਹੋਰਾਂ ਨੇ ਸਾਰਾ ਇੰਸਟਾਲੇਸ਼ਨ ਕੀਤਾ ਤੇ ਬਹੁਤ ਵਧੀਆ ਕੁਆਲਿਟੀ ਦਾ ਕੰਮ ਕੀਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਜੇ ਗੱਲ ਕਰੀ ਸਭ ਤੋਂ ਪਹਿਲਾਂ ਆਪਣੀ ਫਰਮ ਦਾ ਨਾਮ ਦੱਸ ਦਿਓ।
ਵੀਰ ਜੀ, ਸਿੰਘ ਸਾਹਿਬ ਫੈਬਰੀਕੇਟਰ, ਬਾਦਸ਼ਾਹਪੁਰ, ਤਹਿਸੀਲ ਪਾਤੜਾਂ, ਡਿਸਟ੍ਰਿਕਟ ਪਟਿਆਲਾ।
ਜੀ ਬਾਈ, ਜਿਵੇਂ ਸਲਾਈਡਰ ਮੈਂ ਆਮ ਦੇਖਦਾ ਮਾਰਕੀਟ ਦੇ ਵਿੱਚ, ਪਾਰਕ ਦੇ ਵਿੱਚ, ਸਕੂਲਾਂ 'ਚ ਲੱਗੇ ਹੁੰਦੇ ਆ, ਆਹ ਸਲਾਈਡਰ ਬੜਾ ਡਿਫਰੈਂਟ ਲਾਇਆ ਹੋਇਆ ਆਪਾਂ।
ਹਾਂਜੀ ਹਾਂਜੀ। ਇਹ ਮੰਨ ਲਓ ਜਿਵੇਂ ਸਕੂਲ ਦੀ ਡਿਮਾਂਡ ਸੀ ਕੁਝ ਵੱਖਰਾ ਚਾਹੀਦਾ ਵੀ ਬੱਚਿਆਂ ਨੂੰ ਪੇਰੈਂਟਸ ਲੈਣ ਆਉਣ ਤਾਂ ਕੁਝ ਵੱਖਰਾ ਲੱਗੇ, ਬੱਚੇ ਵੀ ਐਕਸਾਈਟਮੈਂਟ 'ਚ ਰਹਿਣ ਤੇ ਪੇਰੈਂਟਸ ਵੀ। ਜਿਵੇਂ ਉਹਨਾਂ ਦੀ ਲੌਬੀ 'ਚੋਂ ਬੱਚੇ ਚੜ੍ਹਦੇ ਨੇ ਤਾਂ ਉਹ ਰਿਸੈਪਸ਼ਨ ਏਰੀਏ 'ਚ ਲੈਣ ਆਉਂਦੇ ਨੇ ਪੇਰੈਂਟਸ।
ਠੀਕ ਹੈ ਜੀ, ਮਤਲਬ ਇੱਥੋਂ ਬੈਗ ਤੇ ਸਿੱਧਾ ਬੱਚੇ ਨੂੰ ਇੱਥੋਂ ਪੇਰੈਂਟਸ ਪਿਕ ਕਰ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ। ਤੇ
ਹੋਰ ਬਾਈ ਜੀ, ਇਹ ਤੋਂ ਇਲਾਵਾ ਕੀ ਕੀ ਆਪਾਂ ਜਿਹੜਾ ਕੰਮ ਕੀਤਾ?
ਇਹਦੇ 'ਚ ਆਪਾਂ ਬਹੁਤ ਕੁਝ ਵੱਖਰਾ ਕਰਿਆ ਸਕੂਲ 'ਚ ਆਪਾਂ।
ਜੀ
ਜਿਵੇਂ ਇਹਨਾਂ ਦੇ ਫੋਰਨ ਦੇ ਇਹਨਾਂ ਦੇ ਬੇਟੇ ਦੇ ਆਈਡੀਏ ਸੀਗੇ, ਆਪਾਂ ਉੱਪਰੋਂ ਮਤਲਬ ਫਸਟ ਫਲੋਰ ਤੋਂ ਸਲਾਈਡਰ ਥੱਲੇ ਉਤਾਰਿਆ, EPDM ਕਰਿਆ, ਪਲੇਵੇ ਦੇ ਸਾਰੇ ਝੂਲੇ।
ਠੀਕ ਹੈ ਜੀ।
ਆ ਜਾਓ, ਆਪਾਂ ਅੱਗੇ ਦਿਖਾਉਂਦੇ ਆ ਤੁਹਾਨੂੰ।
ਜੀ ਲਓ ਵੀ ਦੋਸਤੋ, ਜੀ ਬਾਈ, ਜਿਵੇਂ ਇਹ ਉੱਪਰੋਂ ਆ ਗਿਆ ਜੀ ਮੇਨ।
ਇਹ ਉੱਪਰੋਂ ਆ ਗਿਆ ਫਸਟ ਫਲੋਰ ਤੋਂ ਜੀ।
ਠੀਕ ਹੈ ਜੀ,
ਤੇ ਜਿਵੇਂ ਆ ਬੱਚਿਆਂ ਵਾਸਤੇ ਰੌਕਿੰਗ ਆ ਗਿਆ, ਬੱਚਿਆਂ ਦੇ ਲਮਕਣ ਵਗੈਰਾ ਲਈ ਸਾਰਾ ਕੁਝ ਐਕਸਟਰਾ ਆਈਟਮਾਂ ਆ ਗਈਆਂ ਨਾ। ਤੇ ਆਹ ਚੀਜ਼ਾਂ ਸਾਰੀਆਂ ਇਹ EPDM ਕਰਾਇਆ ਥੱਲੇ ਆਪਾਂ ਇਹਦੇ, ਸਾਰਾ ਹੀ ਸਪੈਸ਼ਲ ਹੀ ਆ।
ਠੀਕ ਹੈ ਜੀ, ਜੀ ਠੀਕ ਹੈ ਜੀ। ਇਹ ਬਈ ਬੜਾ ਉਹ ਪੁੱਲ ਹੈ, ਇਹ 'ਚ ਕੀ ਪ੍ਰੋਡਕਟ ਲੱਗਿਆ ਹੋਇਆ ਹੈਗਾ?
ਇਹ ਪਲਾਸਟਿਕ ਦਾਣੇ ਤੋਂ ਤਿਆਰ ਹੁੰਦਾ, ਜਿਵੇਂ ਗੱਦਾ ਟਾਈਪ ਹੀ ਆ, ਬੱਚਿਆਂ ਦੇ ਸੱਟ ਨਾ ਲੱਗੇ, ਰਗੜ ਨਾ ਲੱਗੇ। ਬੜਾ ਸਪੈਸ਼ਲ ਆਈਟਮ ਆ, ਬੱਚਿਆਂ ਦੇ ਗਰਾਊਂਡ ਵਾਸਤੇ ਹੀ ਆ ਖਾਸ ਕਰਕੇ।
ਠੀਕ ਹੈ ਜੀ।
ਹਾਂਜੀ
ਇਹ ਬਈ ਕੋਸਟਲੀ ਤਾਂ ਨਹੀਂ ਪੈਂਦਾ? ਜਿਵੇਂ ਮੈਂ ਦੇਖਦਾ ਹਾਕੀ ਦੇ ਗਰਾਊਂਡ ਹੁੰਦਾ ਉਹ ਉਹਦੇ ਵਾਂਗੂ ਨਾ ਕੀ?
ਹਾਂ ਹਾਂ, ਉਹ ਚੀਜ਼ ਹੈ ਜੀ। ਮਤਲਬ ਇਹ 300 ਤੋਂ 400 ਰੁਪਏ ਸਕੁਏਅਰ ਫੁੱਟ ਦੇ ਵਿੱਚ ਵਿੱਚ ਰਹਿੰਦੀ ਹੈ ਮਤਲਬ ਇਹਦੀ ਕੋਸਟ, ਤੇ ਅਲੱਗ-ਅਲੱਗ ਮਤਲਬ ਏਰੀਏ ਦੇ ਹਿਸਾਬ ਨਾਲ ਬਣ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮਤਲਬ ਇਹ ਹਾਂ ਹਾਂ, ਘਰੇ ਜਾਂ ਬੱਚਿਆਂ ਦੇ ਗਰਾਊਂਡ ਲਈ ਜਾਂ ਬੱਚੇ ਦੀ ਪੂਰੀ ਕਲਾਸਰੂਮ 'ਚ ਵੀ ਲੋਕ ਕਰਾ ਲੈਂਦੇ ਆ, ਜਾਂ ਛੋਟੇ ਪਲੇਵੇ ਸਕੂਲਾਂ 'ਚ ਆ ਗਿਆ, ਜਿਵੇਂ ਬਾਸਕਟਬਾਲ ਦੇ ਗਰਾਊਂਡ ਹੋ ਗਏ, ਉਹਨਾਂ ਵਾਸਤੇ ਸਾਰੀਆਂ ਚੀਜ਼ਾਂ ਵਾਸਤੇ ਆਪਾਂ ਸਿੰਥੈਟਿਕ ਗਰਾਊਂਡ ਹੋ ਗਏ ਜਾਂ ਮੰਨ ਲਓ EPDM ਹੋ ਗਈ, ਇਹ ਸਾਰੀਆਂ ਚੀਜ਼ਾਂ ਦਾ ਹੁਣ ਅੱਗੇ ਲੈ ਕੇ ਆ ਰਹੇ ਹਾਂ।
ਮਤਲਬ ਜੇ ਆਪਾਂ ਘਰੇ ਵੀ ਜੇ ਕਿਸੇ ਨੇ ਕਰਾਉਣਾ ਹਨਾ ਬੱਚਿਆਂ ਲਈ ਕੋਈ ਸਪੇਸ। ਠੀਕ ਹੈ ਜੀ। ਜੀ, ਮਤਲਬ ਜੇ ਕੁੱਲ ਮਿਲਾ ਕੇ ਗੱਲ ਕਰੀਏ ਵੀ ਛੋਟੇ ਸਕੂਲ 'ਚ ਬੱਚਿਆਂ ਦਾ ਕੋਈ ਵੀ ਪ੍ਰੋਡਕਟ, ਚਾਹੇ ਸਲਾਈਡਰ ਲਾਉਣਾ ਹੈ, ਚਾਹੇ ਪਲੇਵੇ 'ਚ ਕੁਛ ਵੀ ਲਾਉਣਾ ਹੈ, ਉਹ ਸਾਰੀਆਂ ਚੀਜ਼ਾਂ ਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ, ਜਿਵੇਂ ਆਪਣੇ ਕੋਲ ਬੱਚਿਆਂ ਦੇ ਛੋਟੇ ਜਿਹੇ ਸਲਾਈਡਰ ਤੋਂ ਲੈ ਕੇ ਤੇ ਮੰਨ ਲਓ ਜਿਵੇਂ ਆ ਬੱਚਿਆਂ ਦੇ ਖੇਡਣ ਵਾਲੀਆਂ ਲਿਟਲ ਫਿੰਗਰ ਦੀਆਂ ਛੋਟੀਆਂ ਛੋਟੀਆਂ ਆਈਟਮਾਂ ਸਾਰੀਆਂ ਉਪਲਬਧ ਆ ਹੁਣ ਆਪਣੇ ਕੋਲ।
ਠੀਕ ਹੈ ਜੀ। ਇਹ ਵੀ ਸਾਰੀਆਂ ਬਾਈ ਆਪੇ ਪ੍ਰੋਵਾਈਡ ਕੀਤੀਆਂ।
ਇਹ ਹਾਂ, ਬਿਲਕੁਲ ਜੀ ਬਿਲਕੁਲ। ਪਲੇਵੇ ਸਕੂਲ ਤੋਂ ਲੈ ਕੇ ਪੂਰੀ 10ਵੀਂ ਕਲਾਸ, 10th class ਦੇ ਸਕੂਲ ਤੱਕ ਜੋ ਵੀ ਸਲਾਈਡਰ, ਬਾਸਕਟਬਾਲ ਪੋਲ ਵਗੈਰਾ ਸਾਰਾ ਕੁਝ ਉਪਲਬਧ ਹੈ ਜੀ।
ਠੀਕ ਹੈ ਜੀ। ਬਾਈ ਮੈਂ ਫਿਟਿੰਗ ਦੇਖ ਰਿਹਾ ਬੜੀ ਕਮਾਲ ਦੀ ਉੱਪਰ, ਤੇ ਇਹ ਸਾਰਾ ਫਿਰ ਆਪਣੀ ਟੀਮ ਮਿਹਨਤੀ ਵਗੈਰਾ ਕਰਕੇ ਜੋ ਰਿਕੁਆਇਰਮੈਂਟ ਆ ਉਹਦੇ ਹਿਸਾਬ ਨਾਲ ਆਪਾਂ ਕਰਕੇ ਦਿੰਦੇ ਹਾਂ।
ਹਾਂਜੀ, ਇਹ ਹਾਂ ਬਿਲਕੁਲ, ਇਹ ਜਿਵੇਂ ਹਾਂ ਬਿਲਕੁਲ, ਜਿਹੜੀਆਂ ਚੀਜ਼ਾਂ ਕੁਛ ਐਵੇਂ ਵੱਖਰੀਆਂ ਹੁੰਦੀਆਂ ਨੇ ਉਹ ਪਹਿਲਾਂ ਅਸੀਂ ਪੂਰਾ ਮੈਜਰਮੈਂਟ ਵਗੈਰਾ ਲੈ ਕੇ ਫਿਰ ਰੈਡੀ ਕਰਦੇ ਹਾਂ। ਜਿਵੇਂ ਹੁਣ ਉਹ ਦੇਖੋ, ਬੱਚਿਆਂ ਲਈ ਸਪੈਸ਼ਲ ਏਰੀਆ ਦੇ ਹਿਸਾਬ ਨਾਲ ਮੰਨ ਲਓ ਸਲਾਈਡ ਥੱਲੇ ਉਤਾਰੀ ਆ ਤੇ ਹਾਂ ਹਾਂ, ਬੱਚਾ ਆਰਾਮ ਨਾਲ ਆ ਕੇ ਥੱਲੇ ਉਹ ਰਹਿ ਜਾਵੇ, ਸੇਫ ਰਵੇ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਉਹਦਾ ਲੈਵਲ ਉਵੇਂ ਰੱਖਿਆ ਜੀ, ਬੱਚਾ ਆਰਾਮ ਨਾਲ ਆ ਕੇ ਇੱਥੇ। ਠੀਕ ਹੈ ਜੀ।
ਬੱਚਿਆਂ ਦੀ ਸੇਫਟੀ ਦਾ ਧਿਆਨ ਤਾਂ ਬਹੁਤ ਧਿਆਨ ਰੱਖਿਆ ਜਾਂਦਾ ਇਹਨਾਂ ਚੀਜ਼ਾਂ 'ਤੇ।
ਜੀ
ਜਿਵੇਂ ਬੱਚਿਆਂ ਲਈ ਆ ਮੰਨ ਲਓ ਆਪਾਂ ਬਣਾਈ ਹੈ ਕਲੰਬਰਿੰਗ, ਬੱਚੇ ਇਹਦੇ 'ਤੇ ਲਮਕਣ ਲੁਮਕਣ ਲਈ ਮੰਨ ਲਓ ਐਜ ਵਗੈਰਾ ਦਾ ਸਾਰਾ ਧਿਆਨ ਰੱਖਿਆ ਗਿਆ।
ਠੀਕ ਹੈ ਜੀ।
ਵੀ ਬੱਚੇ ਇਹਦੇ ਨਾਲ ਖੇਡ ਵੀ ਲੈਂਦੇ ਆ, ਪ੍ਰੈਕਟਿਸ ਦੀ ਪ੍ਰੈਕਟਿਸ ਹੋ ਜਾਂਦੀ ਆ।
ਵੀ ਬੱਚੇ ਖੇਡ ਵੀ ਲੈਣਾ, ਪ੍ਰੈਕਟਿਸ ਦੀ ਪ੍ਰੈਕਟਿਸ। ਠੀਕ ਆ, ਤੇ ਥੱਲੇ ਪਲਾਈ ਹੈਗੀ ਆ, ਕੋਈ ਇਹ ਨਹੀਂ ਵੀ ਸੱਟ ਵੱਜੂਗੀ।
ਤੇ ਹਾਂ, ਬੱਚੇ ਡਿੱਗਣਗੇ ਤਾਂ ਥੱਲੇ ਮੰਨ ਲਓ ਆਪਣਾ FM ਬਿਲਕੁਲ ਇਹ ਗਰਾਊਂਡ ਸੌਫਟ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਬਾਈ, ਇਸ ਤੋਂ ਇਲਾਵਾ ਜਿਵੇਂ ਛੋਟੇ ਸਲਾਈਡਰ ਆ ਗਏ।
ਮੰਨ ਛੋਟੇ ਜਿਹੇ ਸਲਾਈਡਰ ਤੋਂ ਲੈ ਕੇ ਆਪਣੇ ਕੋਲ ਐਂ ਕਹਿ ਲਓ ਜੀ, ਆਪਾਂ ਇਹ ਕਹਿ ਸਕਦੇ ਹਾਂ 2 ਤੋਂ 3 ਹਜ਼ਾਰ ਦੇ ਸਲਾਈਡਰ ਤੋਂ ਲੈ ਕੇ 10 ਲੱਖ ਤੱਕ ਦਾ ਸਲਾਈਡਰ ਤਿਆਰ ਕਰਾ ਸਕਦੇ ਹਾਂ ਆਪਣੇ ਕੋਲ, ਆਪਣਾ ਇਹ ਟਾਰਗੇਟ।
ਠੀਕ ਹੈ ਜੀ। ਤੇ ਇੱਕ ਬਾਈ, ਜਿਵੇਂ ਆਪਣਾ ਪਹਿਲਾਂ ਮੈਂ ਝੂਲੇ ਵੀ ਦਿਖਾਏ, ਉਸ ਤਰ੍ਹਾਂ ਦੇ ਹੋਰ ਸਾਰੇ ਪ੍ਰੋਡਕਟ ਆਪਣੇ ਕੋਲ?
ਹਾਂ ਬਿਲਕੁਲ, ਹੁਣ ਆਪਣੇ ਕੋਲ ਨਵੇਂ ਤੋਂ ਨਵੇਂ ਅੱਗੇ ਤੋਂ ਸਟਾਕ 'ਚ ਵੀ ਆਪਾਂ ਡਿਸਪਲੇ ਵੀ ਲਾਵਾਂਗੇ ਬਹੁਤ ਵੱਡੀ, 7-8 ਹਜ਼ਾਰ ਏਰੀਆ ਸਕੁਏਅਰ ਫੁੱਟ 'ਚ ਇੱਕ ਡਿਸਪਲੇ ਹੋਊਗੀ ਅਗਲੇ 1 ਮਹੀਨੇ 2 ਮਹੀਨਿਆਂ ਦੇ ਵਿੱਚ ਵਿੱਚ ਰੈਡੀ।
ਠੀਕ ਹੈ ਜੀ। ਜੀ। ਤੇ ਬਾਈ, ਆਪਣਾ ਕੰਟੈਕਟ ਨੰਬਰ ਦੇ ਦਈਏ ਤੇ ਐਡਰੈਸ ਮੈਂ ਸਕਰੀਨ ਤੇ ਪਾਇਆ ਹੋਇਆ।
ਹਾਂ ਬਿਲਕੁਲ, ਹਾਂਜੀ, ਆਪਣਾ ਕੰਟੈਕਟ ਨੰਬਰ 98764 85853, 9876485853।
ਜੀ ਜੀ।
ਹਾਂਜੀ।